ਜੇਕਰ ਤੁਸੀਂ ਆਪਣੇ ਕਿਸੇ ਵਹੀਕਲ ਤੇ ਜਾ ਰਹੇ ਹੋ ਬਾਹਰ ਤਾਂ ਸਾਵਧਾਨ ਸਾਵਧਾਨੀ ਦੇ ਨਾਲ ਜਾਣਾ ਜ਼ਰੂਰੀ ਹੈ ਕਿਉਂਕਿ ਲੁਟੇਰੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਕਿ ਤੁਹਾਨੂੰ ਜੇਕਰ ਕਿਤੇ ਰੁਕਣਾ ਵੀ ਪੈ ਜੇ ਰਸਤੇ ਦੇ ਵਿੱਚ ਤਾਂ ਤੁਸੀਂ ਆਸਾ ਪਾਸਾ ਦੇਖ ਕੇ ਗੱਡੀ ਖੜੀ ਕਰਨੀ ਹੈ ਹੋ ਸਕਦਾ ਹੈ ਨਹੀਂ ਤਾਂ ਤੁਹਾਡੇ ਨਾਲ ਵੀ ਕੋਈ ਅਜਿਹੀ ਵਾਰਦਾਤ ਹੋ ਜਾਵੇ ਆਓ ਆਪਾਂ ਜਾਣਦੇ ਹਾਂ ਇਸ ਬਾਰੇ ਐਸਪੀਐਚ ਕਮਲਪ੍ਰੀਤ ਸਿੰਘ ਜੀ ਚਾਹਲ ਤੋਂ ਵੀ ਇਹ ਗੱਡੀ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਜਿਹੜੀ ਉਹ ਬਰਾਮਦ ਕੀਤੀ ਹੈ ਇਹ ਗੱਡੀ ਚੋਰੀ ਹੋਈ ਸੀ ਯਾਰ ਕਿਹਨੇ ਤੇਸ ਹੋਈ ਇਹ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਜੀ ਬਿਲਕੁਲ ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਤੇ ਕਰ ਰਹੇ ਹਾਂ ਇਹ ਮਾਨਯੋਗ ਜਿਹੜਾ ਸਾਰਿਆਂ ਨੂੰ ਪਤਾ ਮਾਨਯੋਗ ਡੀਜੀਪੀ ਸਾਹਿਬ ਗੌਰਵ ਜਦਰ ਆਈਪੀਐਸ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤੋ ਜਿਹੜੇ ਪੰਜਾਬ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੂਵਮੈਂਟ ਵੱਢੀ ਲਈ ਹੈ ਉਹਦੇ ਸਿਲਸਿਲੇ 'ਚ ਮਾਨਯੋਗ ਸਾਡੇ ਐਸਐਸਪੀ ਸਾਹਿਬ 바ਲੀਰਾਮ ਮਿੰਨਾ ਆਈਪੀ ਉਨਾਂ ਦੇ ਜਨਬੀ ਸ਼ਹਿਰ ਵਿੱਚ ਇੱਕ ਵੀ ਐਫਆਰ ਰਜਿਸਟਰ ਹੋਈ ਸੀ ਐਫਆਰ ਨੰਬਰ 27 ਡੇਟਡ 24/3/24 ਨੂੰ ਅੰਡਰ ਸੈਕਸ਼ਨ 379 ਬੀ 34 ਆਈ ਪੀਸੀ 18 ਗੱੜਵਾ ਉਹਦੀ ਤਫ਼ਤੀਸ਼ ਦੌਰਾਨ ਬਰ ਬਿਆਨ ਗੁਰਪ੍ਰੀਤ ਸਿੰਘ ਜਿਨੇ ਅਗੇ ਦੱਸਿਆ ਸੀ ਸਾਡੀ ਗੱਡੀ ਦਾ ਸਨੇਚ ਹੋਈ ਹੈ ਉਹ ਸਾਰੇ ਨੂੰ ਪਤਾ ਕਾਫੀ ਵੀਡੀਓ ਵੀ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਮਤਲਬ ਸਹਿਮ ਦਾ ਮਾਹੌਲ ਹੋਇਆ ਸੀ ਉਹਨਾਂ ਨੇ ਜਿਹੜਾ ਸਾਡੇ ਬਾਂਜੂ ਗੀ ਐਸਐਸਪੀ ਸਾਹਿਬ ਨੇ ਟੀਮਾਂ ਦਾ ਗਠਿਤ ਕੀਤੀ ਜਿਹਦੇ ਵਿੱਚ ਡੀਐਸਪੀ ਗਿੱਦੜਵਾਦੀ ਨਿਗਰਾਨੀ ਹੈਟ ਐਸਐਚਓ ਗਿੱਦੜਵਾ ਪਰਮਜੀਤ ਸੀਆਈਏ ਇਨਚਾਰਜ ਗੁਰਿੰਦਰ ਸਪੈਸ਼ਲ ਬ੍ਰਾਂਚ ਦੀ ਟੀਮਾਂ ਤੇ ਹੋਰ ਵੱਖ-ਵੱਖ ਟੀਮਾਂ ਦੀ ਟੀਮਾਂ ਵੀ ਆ ਗਈਆਂ ਸੀ ਜਿਹਦੇ ਵਿੱਚ ਅਸੀਂ ਟੈਕਨੀਕਲ ਤੌਰ ਤੇ ਆਪਣੇ ਸੋਸਰਾਹੀਂ ਅਸੀਂ ਉਸ ਗੱਡੀ ਨੂੰ ਰਿਕਵਰ ਕੀਤਾ ਜਿਹਦੇ ਵਿੱਚ ਇੱਕ ਅਕਿਊਜ਼ ਰਾਜਰानी ਪਤਨੀ ਮੋਨ ਲਾਲ ਨੂੰ ਗ੍ਰਿਫਤਾਰ ਕੀਤਾ ਇੱਕ ਦੋਸ਼ੀ ਸੰਜੀ ਕੁਮਾਰ ਇਲੀਅਸ ਸੰਜੂ ਸਾਨੂੰ ਮੋਨ ਲਾਲ ਇਹਨੂੰ ਨਾਮਿਨੇਟ ਕੀਤਾ ਜਿਹੜਾ ਅਜੇ ਪੁਲਿਸ ਤੋਂ ਨਹੀਂ ਮਿਲਿਆ ਸਾਨੂੰ ਜਿਹਦੇ ਸੰਬੰਧੀ ਅਸੀਂ ਟੀਮਾਂ ਬਣਾਈ ਹੋਈਆਂ ਹਨ ਰੇਡ ਪਾਰਟੀਆਂ ਸਾਡੀਆਂ ਜਾ ਰਹੀਆਂ ਹਨ ਉਹਨਾਂ ਦੇ ਰੇਡ ਕਰੇ ਘਰਾਂ ਵੀ ਹੋਰ ਵਾਲੇ ਦੁਆਲੇ ਜਿੱਥੇ ਵੀ ਤੁਹਾਨੂੰ ਕੋਈ ਸ਼ੱਕੀ ਜਿਹੜੇ ਹੈਗੇ ਨੇ ਲੋਕ ਜਿਹੜੇ ਇਹਦੇ ਨਾਲ ਕੋਈ ਹੈਗੇ ਨੇ ਹੋਰ ਐਸੋਸੀਏਟ ਬੰਦੇ ਨੇ ਜੋ ਤਕਰੀਬਨ ਸਾਹਮਣੇ ਆ ਰਿਹਾ ਉਹਨਾਂ ਦੇ ਰੇਡਾਂ ਕੀਤੇ ਜਾਣਗੇ ਕਿੰਨੇ ਕਿੰਨੇ ਬੰਦੇ ਟੋਟ ਰਿਕਸ ਬਣੇ ਜੁੜੇ ਦੇਖੋ ਜਿਹੜੀ ਸਾਡੇ ਕੋਲ ਜਿਹੜੀ ਇਹਨਾਂ ਨੇ ਸਟੇਟਮੈਂਟ ਦਿੱਤੀ ਸੀ ਦੋ ਬੰਦੇ ਸੀ ਜਿਹੜੇ ਸਟਾਰਟਿੰਗ ਦੇ ਵਿੱਚ ਇੱਕ ਸੰਜੀ ਹੈ ਜਿਹੜਾ ਸੀ ਮੰਮੀਨੇਟ ਕਰਦਾ ਤੇ ਵਿੱਚ ਦਰਵਾਜ਼ਾ ਇੱਕ ਬੰਦਾ ਹੋ ਰਿਹਾ ਜਿਹੜਾ ਉਹਦੇ ਬਾਰੇ ਸੰਜੀ ਨੂੰ ਪਤਾ ਕੌਣ ਹੈ ਬੰਦਾ ਉਹ ਜਿਹੜਾ ਸੰਜੀ ਜਦੋਂ ਸਾਡੇ ਕੋਲ ਆਏਗਾ ਉਸ ਤੋਂ ਬਾਅਦ ਅੱਗੇ ਫਰਦਰ ਤੋਂ ਦੱਸਿਆ ਜਾਏਗਾ ਮੋਟਿਵ ਵੀ ਸੀਗਾ ਕਾਰਨ ਮੋਟਿਵ ਦੇ ਬਾਰੇ ਅੱਗੇ ਵੀ ਇੱਥੇ ਮਕਦਮੇ ਦੇ ਦਰਜ ਨੇ ਦੋ ਐਡਮਨੀ ਪੀਐਸ ਦੇ ਮਕਦਮੇ ਦਰਜ ਨੇ ਸੰਜੀ ਦੇ ਉੱਤੇ ਇੱਕ ਸਨੇਚਿੰਗ ਦਾ ਮਕਦਮਾ ਦਰਜ ਆ ਜਿਹੜੀ ਇਹਦੀ ਬੇਸਿਕਲੀ ਜਿਹੜੀ ਇਹਦੀ ਬੈਕਗ੍ਰਾਉਂਡ ਹੈ ਕ੍ਰਿਮੀਨਲ ਬੈਕਗ੍ਰਾਉਂ ਮੇਰਾ ਮੁਦਲ ਮੁਦਲਿਤ ਵੀ ਇਹਦੇ ਵਿੱਚ ਇਹੋ ਹੀ ਆਇਆ ਵੀ ਇਹ ਗੱਡੀਆਂ ਦਾ ਕਾਰ ਪਰਚੇਸ ਦਾ ਕੰਮ ਕਰਦਾ ਸੀ ਹੋ ਸਕਦਾ ਵੀ ਗੱਡੀਆਂ ਅੱਗੇ ਫਰਦਰ ਕੁਝ ਜੋ ਵੀ ਇਨਵੈਸਟੀਗੇਸ਼ਨ ਜਾਏਗਾ ਮੇਰਾ ਮੁੱਖ ਮੋਟਿਵ ਕੀ ਸੀ ਗੱਡੀ ਵੇਚਦਾ ਸੀ ਜਾਂ ਚੋਰੀ ਦੀਆਂ ਗੱਡੀਆਂ ਕਰਦਾ ਸੀ ਉਹ ਅੱਗੇ ਤਫ਼ਤੀਸ਼ ਨਾਲ ਜਿੱਦਾਂ ਆਊਗਾ ਉਹ ਤੁਹਾਡੇ ਸਾਹਮਣੇ ਪੁੱਛੇ ਇਹ ਰਹਿਣ ਵਾਲਾ ਹੈਗਾ ਸੀ ਇੱਕ ਸਮਾਰਟਫੋਨ ਦਾ ਜਿਹੜੀ ਜਿਹੜੀ ਥੋੜਾ ਜਿਹਾ ਉਹਦੀ ਲੈ ਕੇ ਗਿਆ ਜਿਹੜੀ ਲੇਡੀ ਇਹਦੀ ਉਹਨੂੰ ਸਾਰਾ 120b ਦੇ ਵਿੱਚ ਅਸੀਂ ਉਹਨੂੰ ਨਾਮਿਨੇਟ ਕੀਤਾ ਵੱਧ ਜੁਰਮ 120b ਦਾ ਕੀਤਾ ਹੈ ਉਦੀ ਉਦੀ ਨੌਲੇਜ ਹੀ ਸਾਰਾ ਕੁਝ ਜੋ ਵੀ ਇਹਦਾ ਮੁੰਡਾ ਕਰ ਰਿਹਾ ਹੈ ਉਹ ਸਾਰਾ ਕੁਝ ਉਦੀ ਨੌਲੇਜ ਹੈ ਮਾਤਾ ਜੀ ਬਿਲਕੁਲ ਉਦੀ ਮਾਤਾ ਜੀ ਕਿਉਂਕਿ ਇਹਦਾ ਜਿਹੜਾ ਬੈਕਗ੍ਰਾਉਂਡ ਸੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਦਾ ਜਿਹੜਾ ਫਾਦਰ ਸੀ ਉਹਦੇ ਉੱਤੇ ਵੀ ਪੰਜ ਮੁਕਦਮੇ ਪਹਿਲਾਂ ਦਰਜ ਸੀ ਜਿਹੜੀ ਹੁਣ ਉਹਦੀ ਡੈਥ ਹੋ ਚੁੱਕੀ ਹੈ આરોપીਾਂ ਦੀ ਗਲਤੀ ਹੋਰ ਵੱਸਣ ਦੀ ਜੀ ਲੱਗਦਾ ਹੈ ਛੋਰ ਬੰਦੇ ਹੋ ਸਕਦੇ ਨੇ ਬਿਲਕੁਲ ਸਾਨੂੰ ਪੂਰੀ ਹੈਗੀ ਉਮੀਦ ਹੈ ਵੀ ਇਤੋਂ ਅੱਗੇ ਵੀ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕਰਾਂਗੇ ਜਾਂ ਅੱਗੇ ਵੀ ਜੋ ਵੀ ਸਾਡੇ ਕੋਲ ਆਏਗਾ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਹੋਰ ਕੋਸ਼ਿਸ਼ ਵੀ ਫੜੇ ਜਾਵੇ ਸਾਡੇ ਹੋਰ ਰ ਰਿਕਵਰੀ ਫਿਲਹਾਲ ਸਾਨੂੰ ਬਰੀਜ਼ਾ ਗੱਡੀ ਅਸੀਂ ਰਿਕਵਰ ਕਰ ਲਈ ਜਿਹੜੀ ਸੀ ਤੇ ਹੋਰ ਵੀ ਇਹ ਰੇਡਾਂ ਜਾਰੀ ਨੇ ਜੋ ਸੰਜੇ ਕੁਮਾਰ ਸਾਡੇ ਉਹਨੂੰ ਰਾਉਂਡ ਅਪ ਕਰਾਂਗੇ ਉਹਦੀ ਅਗਲੀ ਜਿਹੜੀ ਇੰਟਰੋਗੇਸ਼ਨ ਦੇ ਵਿੱਚ ਜੋ ਵੀ ਆਏਗਾ ਤੁਹਾਡੇ ਸਾਹਮਣੇ ਤੁਹਾਨੂੰ ਦੱਸਿਆ ਜਾਏਗਾ